ਅੱਜ ਉਹ ਦਿਨ ਆ ਗਿਆ ਇੰਨੀ ਸੋਹਣੀ ਆਤਿਸ਼ਬਾਜੀ ਚੱਲੀ ਐ ਮੈਂ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਵਧਾਈ ਦਿੰਨਾ ਬਹੁਤ ਬਹੁਤ ਤੁਹਾਡੇ ਇਹੋ ਜਿਹੇ ਨਜ਼ਾਰੇ ਤੇ ਕਰਮਾਲੇ ਦੇਖ ਸਕਦੇ ਮੈਂ ਹਰ ਸਾਲ ਆਤਿਸ਼ਬਾਜੀ ਦੇਖਣ ਆਉਂਦਾ ਮੈਂ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਦੀ ਮੈਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਬਾਬੇ ਕਮਾਲ ਸਾਹਿਬ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪਰਵ ਦੇ ਮੱਦੇਨਜ਼ਰ ਅੱਜ ਲੋਕਿਕ ਆਤਿਸ਼ਬਾਜ਼ੀ ਜੋ ਹੈ ਸੱਚਖੰਡੀ ਦਰਬਾਰ ਸਾਹਿਬ ਦੇ ਵਿੱਚ ਹੋਈ ਹੈ ਜਿਸ ਨੂੰ ਲੈ ਕੇ ਜਿਹੜਾ ਹੈ ਉਹ ਜਰੂਰ ਸ਼ਰਧਾਲੂ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ ਜੇਕਰ ਗੱਲ ਕੀਤੀ ਜਾਵੇ ਸੱਚਖੰਡੀ ਦਰਬਾਰ ਸਾਹਿਬ ਦੀ ਤਾਂ ਅੱਜ ਦੇ ਪ੍ਰਕਰਮਾਂ ਦੇ ਵਿੱਚ ਸੁੰਦਰ ਆਤਿਸ਼ਬਾਜ਼ੀ ਜਿਹੜੀ ਹੈ ਉਹ ਵੀ ਕਰਵਾਈ ਗਈ ਹੈ ਸੁੰਦਰ ਦੀਵਾ ਲਾ ਜਿਹੜੀ ਹੈ ਕੀਤੀ ਗਈ ਹੈ ਕੁਝ ਸ਼ਰਧਾਲੂ ਸਾਡਾ ਨਮੂਦ ਨੇ ਗੱਲਬਾਤ ਕਰਨ ਨਾ ਵੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜ ਸਾਬ ਠੰਡ ਬਹੁਤ ਹੈ ਫਿਰ ਵੀ ਤੁਸੀਂ ਇੱਥੇ ਪਹੁੰਚੇ ਹੋ ਜੀ ਐਡਾ ਵੱਡਾ ਦਿਨ ਪੋਂਚਨਾ ਤੇ ਆਈ ਸੀ ਸੋ ਵਾਵਾ ਦਿਨਾਂ ਤੋਂ ਅਸੀਂ ਮਤਲਬ ਵੇਟ ਕਰ ਰਹੇ ਹਾਂ ਤੇ ਸਵੇਰੇ ਸਵੇਰੇ ਪ੍ਰਭਾ ਫੇਰੀਆਂ ਹੀ ਜਾਂਦੀਆਂ ਅਸੀਂ 4 ਵੇ ਉੱਠ ਕੇ ਇੰਨੇ ਸ਼ਰਧਾਲੂ ਜਾਂਦੇ ਹੀ ਤੇ ਲਗਭਗ 10 ਦਿਨ ਤੋਂ ਇਹ ਪ੍ਰੋਗਰਾਮ ਚੱਲੂ ਹੀ ਸੋ ਅੱਜ ਉਹ ਦਿਨ ਆ ਗਿਆ ਇੰਨੀ ਸੋਹਣੀ ਆਤਿਸ਼ਬਾਜੀ ਚੱਲੀ ਹੈ ਮੈਂ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਵਧਾਈ ਦਿੰਨਾ ਬਹੁਤ ਬਹੁਤ ਸ਼ਰਧਾਲੂਆਂ ਦਾ ਸ਼ੁਕਰਾਨਾ ਕਰਦਾ ਹਾਂ ਇੰਨੀ ਠੰਡ ਚ ਲੋਕੀ ਮੱਥਾ ਟੇਕਣ ਆਏ ਆ ਸੋ ਆਪਣੇ ਸਮਾਂ ਕੱਢ ਕੇ ਬੱਚੇ ਬਸ ਲੱਗਾ ਨਜ਼ਾਰਾ ਜੀ ਬਹੁਤ ਵਧੀਆ ਇਹੋ ਜਿਹੇ ਨਜ਼ਾਰੇ ਤੇ ਕਰਮਾ ਵਾਲੇ ਦੇਖ ਸਕਦੇ ਬਿਲਕੁਲ ਬਿਲਕੁਲ ਕੁਝ ਹੋਰ ਵੀ ਸ਼ਰਧਾਲੂ ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰ ਰਹੇ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਕੀ ਕਹਿਣਾ ਚਾਹੋਗੇ ਆਤਿਸ਼ਬਾਜੀ ਦੇਖ ਕੇ ਕਿਸ ਤਰ੍ਹਾਂ ਦਾ ਲੱਗਾ ਜੀ ਬਹੁਤ ਵਧੀਆ ਲੱਗਾ ਬਹੁਤ ਮੈਂ ਹਰ ਸਾਲ ਆਤਿਸ਼ਬਾਜੀ ਦੇਖਣ ਆਉਂਦਾ ਵਾਂ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਦੀ ਮੈਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਦਿੰਦਾ ਸਾਰੇ ਨੌਜਵਾਨਾਂ ਨੂੰ ਜਿਹੜੇ ਨੌਜਵਾਨ ਪੱਥ ਪੁਨੇਪੜੇ ਦੇ ਵਿੱਚ ਮੈਂ ਉਹਨਾਂ ਨੂੰ ਇਹੋ ਹੀ ਅਪੀਲ ਕਰਾਂਗਾ ਆਪਣੇ ਮਨ ਦੇ ਵਿੱਚ ਇੱਕ ਸ਼ਰਦਾ ਭਾਵਨਾ ਰੱਖਣ ਜਿਸ ਤਰ੍ਹਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਆ ਉਹ ਉਸ ਦਿਹਾੜੇ ਤੇ ਇੱਕ ਆਪਣੀ ਸ਼ਰਦਾ ਭਾਵਨਾ ਦੇ ਨਾਲ ਮੱਥਾ ਟੇਕਣਾ ਤੇ ਆਪਣੇ ਜੜੀ ਕੌਮ ਨੂੰ ਅੱਗੇ ਲੈ ਕੇ ਜਾਣਾ ਐਜੇ ਨੌਜਵਾਨ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਵਿੱਚ ਬਹੁਤ ਸਾਰਾ ਡਰਗ ਵੀ ਹੈ ਬਹੁਤ ਸਾਰੇ ਮੁੱਦੇ ਨੇ ਕੀ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਕਿ ਹੱਲ ਹੋਣੇ ਚਾਹੀਦੇ ਔਰ ਖਾਸ ਤੌਰ ਤੇ ਗੁਰਗੋਬੀ ਸਿੰਘ ਜੀ ਦੇ ਦਿਖਾਏ ਹੋਏ ਮਾਰਗ ਤੇ ਚੱਲਣ ਦੀ ਲੋੜ ਹੈ ਬਿਲਕੁਲ ਉਹਨਾਂ ਦੇ ਮਾਰਗ ਤੇ ਚੱਲਣ ਦੀ ਜ਼ਰੂਰਤ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਅੱਜਕੱਲ ਨਸ਼ੇ ਚੱਲਦੇ ਪਏ ਨੇ ਆਪਣੇ ਗੁਰੂ ਘਰ ਆ ਕੇ ਮੱਥਾ ਟੇਕਣ ਆਪਣਾ ਜਿਹੜਾ ਮਨ ਹੈਗਾ ਵਾ ਉਹਨੂੰ ਸਟੇਬਲ ਰੱਖਣ ਇਹ ਆਲਤੂ ਫਾਲਤੂ ਕੰਮਾਂ 'ਤੇ ਧਿਆਨ ਨਹੀਂ ਦੇਣਾ ਚਾਹੀਦਾ ਆ ਕੇ ਗੁਰੂ ਦੇ ਨਜ਼ਾਰੇ ਲੈਣ ਤੇ ਮੱਥਾ ਕੇ ਟੇਕਣ ਬਿਲਕੁਲ ਬਿਲਕੁਲ ਸ ਸ਼ੁਰੂਆਤ ਦਿੱਤਾ ਗਿਆ ਕਿ ਆ ਗਿਆ ਕਿ ਸੱਚਖੰਡੀ ਦਰਬਾਰ ਸਾਹਿਬ ਵਰਗਾ ਨਜ਼ਾਰਾ ਉਹਨਾਂ ਨੇ ਕਦੀ ਵੀ ਕਿਤੇ ਵੀ ਦੁਨੀਆਂ 'ਚ ਨਹੀਂ ਵੇਖਿਆ ਕੈਮਰਾ ਪਰਸਨ ਜੈਪ੍ਰੀਤ ਨਾ ਗੁਰਪ੍ਰੀਤ ਸਿੰਘ ਅੰਮ੍ਰਿਤਸਰ ਸਾਹਿਬ ਪੰਜਾਬ ਨਾਓ